ਹਾਂ।
ਜਿਹੜਾ ਕੁੱਲੜ ਪੀਜ਼ੇ ਵਾਲਾ ਕੱਲ ਅਨਮੋਲ ਕਵਾਤਰਾ ਕੋਲੇ ਆਇਆ ਸੀਗਾ, ਕੁੱਲੜ ਪੀਜ਼ੇ ਵਾਲਾ, ਉਹ ਕਿਵੇਂ ਬੈਠ ਗਿਆ ਨਾ, ਕਿੰਨੇ ਬਹਿ ਕੇ ਆਰਾਮ ਦੇ ਨਾਲ ਗੱਲਾਂ ਕਰ ਰਿਹਾ, ਦੱਸ ਰਹੇ ਨਾਲੇ ਐ ਮੁੱਛਾਂ ਦੇ ਹੱਥ ਫੇਰੀ ਚੱਲੇ ਹਨਾ।
ਹਾਂ। ਹੂੰ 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 ਹਾਂ, ਇੰਟਰਵਿਊ ਚੱਲ ਰਹੀ ਹੈ। ਹੂੰ ਪਹਿਲੀ ਗੱਲ ਤਾਂ ਇਹ ਦੇਖ ਵੀ ਇੰਟਰਵਿਊ ਕਿੰਨਾ ਦਾ ਹੋ ਰਿਹਾ ਯਾਰ, ਹਨਾ?
ਤੇ ਹਾਂ
ਤੇ ਮਤਲਬ ਇੱਕ ਜਿਹੜੇ ਬੰਦੇ ਦੀ ਵੀਡੀਓ ਯਾਰ ਇੰਨੀ, ਹਨਾ, ਮਤਲਬ ਉਹ ਵੀ ਕੀ ਕੀ ਦੱਸ ਰਿਹਾ ਕਿ ਹਾਂ ਚਲੋ ਆਪਣੇ ਪੰਜਾਬੀ ਨੇ ਬਾਈ, ਆਪਣੇ ਤਾਂ ਹਨਾ ਬਹੁਤ ਯਾਰ ਲੋਕ ਚੰਗੇ ਨੇਗੇ, ਸਿੰਪਥੀ ਕਿੰਨੀ ਸਿੰਪਥੀ ਦਿੱਤੀ ਆ ਉਹਨੂੰ ਸਟਿਲ ਹਨਾ, ਪੰਜਾਬੀਆਂ ਨੇ ਕਿੰਨੀ ਗੰਦੀ ਹਰਕਤ ਲਈ ਵੀ ਕਿੰਨੀ ਸਿੰਪਥੀ ਦਿੱਤੀ ਹੈ।
ਹੂੰ ਹੂੰ
ਬਟ ਯਾਰ ਕਿਤੇ ਨਾ ਕਿਤੇ ਹਨਾ ਬਈ ਬੈਕਗ੍ਰਾਉਂਡ ਤੇ ਕੁਝ ਹੋਰ ਚੱਲ ਰਿਹਾ ਹੁੰਦਾ ਹੈਗਾ ਹਨਾ, ਇਦਾਂ ਨਹੀਂ ਦੇਖੋ।
ਕਵਾਤਰਾ ਵੀ ਉਹਨੂੰ ਪੁੱਛ ਰਿਹਾ ਸੀਗਾ ਵੀ ਤੈਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ ਵੀ ਹੁਣ ਹੁਣ ਤੈਨੂੰ ਵੀ ਤੇ ਲੋਕ ਤਾਂ ਤੈਨੂੰ ਮਾਰਨ ਨੂੰ ਕਹਿੰਦੇ ਸੀਗੇ ਵੀ ਤੂੰ ਮਰ ਜਾਈਂ ਹਨਾ, ਪਰ ਤੂੰ ਮਰਿਆ ਨਹੀਂ ਹੈਗਾ, ਤੂੰ ਵਧੀਆ ਆ ਗਿਆ ਇੱਥੇ।
ਹੂੰ ਹਾਂ ਹਾਂ ਹੂੰ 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 ਹਾਂ ਚਲੋ ਉਹ ਹਾਂ, ਉਹਨੇ ਤਾਂ ਚਲੋ ਉਹਦੀ ਗੱਲ ਉਹ ਮਤਲਬ ਅਨਮੋਲ ਕਵਾਤਰੇ ਨੇ ਤਾਂ ਉਹਨਾਂ ਦੀ ਗੱਲ ਹੀ ਰੱਖੀ ਹੈ ਨਾ, ਉਹ ਬਾਈ ਨੇ ਤਾਂ ਕਵਾਤਰੇ ਨੇ, ਠੀਕ ਹੈ, ਉਹ ਚ ਕੋਈ ਗਲਤ ਗੱਲ ਨਹੀਂ ਹੈਗੀ, ਉਹਨੇ ਤਾਂ ਉਹਦੀ ਗੱਲ ਰੱਖੀ ਹੈ।
ਸਵਾਦ ਹੀ ਲੈ ਰਿਹਾ ਸੀ, ਮੈਨੂੰ ਤਾਂ ਲੱਗ ਰਿਹਾ ਸੀਗਾ ਗੱਲ ਰੱਖ ਰਿਹਾ ਇੱਕ।
ਬਟ ਸੱਚਾਈ ਤਾਂ ਉਹਨੇ ਸਾਹਮਣੇ ਲਿਆਂਦੀ ਹੈ ਨਾ ਕਿ ਹਾਂ ਪਹਿਲਾਂ ਉਹਨੇ ਕਿਹਾ ਸੀਗਾ ਕਿ ਇਹ ਵੀਡੀਓ ਅਸੀਂ ਨੇ ਬਣਾਈ ਨਹੀਂ, ਵੀ ਏ ਆਈ ਹੈ ਹਨਾ, ਫਿਰ ਉਸ ਤੋਂ ਬਾਅਦ ਚ ਮੰਨ ਵੀ ਗਏ ਹਨਾ, ਫਿਰ ਰੈਗਟ ਵੀ ਹੈਗੇ ਸਾਨੂੰ ਉਹ ਚੀਜ਼ ਦਾ, ਮਤਲਬ ਕਿਤੇ ਨਾ ਕਿਤੇ ਯਾਰ ਚੀਜ਼ਾਂ ਤਾਂ ਪਲਾਨ ਹੋਈਆਂ ਹੋਈਆਂ ਨੇ ਨਾ ਹਨਾ, ਇਹ ਚੀਜ਼।
ਹੂੰ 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 ਤੇ ਕਹਿੰਦਾ ਇਹ ਤਾਂ ਅਸੀਂ ਕਹਿੰਦਾ ਊਂ ਰੱਖੀ ਸੀਗੀ ਵਿਆਹ ਤੋਂ ਪਹਿਲਾਂ ਦੀ ਹੈ, ਕਹਿੰਦਾ ਇਹ ਉਦੋਂ ਅਸੀਂ ਫੇਮਸ ਨਹੀਂ ਸੀਗੇ।
ਹੂੰ ਹੂੰ
ਤੇ ਫਿਰ ਕਵਾਤਰਾ ਉਹਨੂੰ ਕਹਿੰਦਾ ਵੀ ਤੂੰ ਕੁਛ big boss ਚ ਆਵੇਂਗਾ ਕਿ ਨਹੀਂ?
ਹੂੰ ਯਾਰ ਚੱਕਰ ਇਹ ਨਹੀਂ ਹੈਗਾ ਵੀ ਹਾਂ ਵੀ ਆਪਣੇ ਪਹਿਲਾਂ ਦੀ ਹੈ, ਲੀਕ ਕਿਉਂ ਹੋ ਗਈ, ਲੀਕ ਕਿਹਨੇ ਕਰਤੀ, ਚੱਕਰ ਇਹ ਹੈ ਵੀ ਇਦਾਂ ਦਾ ਮਾਈਂਡ ਸੈਟ ਕਿਉਂ ਬਈ ਬਣੇ ਲੋਕਾਂ ਦਾ ਹਨਾ, ਕਿਉਂ ਲੋਕ ਬਣਾਉਣੇ ਕਾਹਤੋਂ ਯਾਰ ਇਹ ਚੀਜ਼, ਸਪੈਸ਼ਲੀ ਹਾਂ ਸਪੈਸ਼ਲੀ ਉਹ ਵੀ ਆਪਦੀ ਵਾਈਫ ਨਾਲ ਯਾਰ।
ਲੋੜ ਹੀ ਨਹੀਂ ਤੀ ਜਦੋਂ ਤੇਰਾ ਵਿਆਹ ਵੀ ਜਦੋਂ ਤੇਰਾ ਵਿਆਹ ਹੋਇਆ ਸਾਰਾ ਤੇਰੇ ਸਾਹਮਣੇ ਪਿਆ ਹਨਾ।
ਹੂੰ ਹੂੰ ਇਹ ਚੀਜ਼ ਤਾਂ ਅਵੋਇਡ ਕਰਨੀ ਚਾਹੀਦੀ ਹੈ, ਬੰਦ ਕਮਰੇ ਵਾਲੀਆਂ ਚੀਜ਼ਾਂ ਜਿਹੜੀਆਂ ਬੰਦ ਕਮਰੇ 'ਚ ਕਰੋ ਹਨਾ।
ਹੂੰ ਲੋਕਾਂ ਨੂੰ ਦਿਖਾ ਕੀ ਖੱਟਣਾ ਦੱਸ ਤੈਨੇ ਹਨਾ,
ਹਾਂ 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 ਇਹ ਚੀਜ਼ ਆ।
ਕੀ ਖੱਟ ਲਿਆ ਉਹੀ। ਹੁਣ ਬਾਅਦ ਚ ਕਹਿੰਦਾ ਕਹਿੰਦਾ ਮੇਰੀ ਭੈਣ ਕਹਿੰਦਾ ਪਹਿਲਾਂ ਦੁਕਾਨ ਖੋਲੀ ਨਹੀਂ, ਤੇ ਵੀ ਮੈਂ ਮੇਰੀ ਭੈਣ ਨੂੰ ਭੇਜਿਆ ਦੁਕਾਨ ਤੇ ਛੋਟੀ ਨੂੰ ਵੀ ਕਾਊਂਟਰ ਤੇ ਵੀ ਦੁਕਾਨ ਖੋਲ ਲੈਣਾ, ਤੇ ਲੋਕ ਕਹਿੰਦਾ ਆਇਆ ਕਰਨ ਐ ਕਹਿੰਦਾ ਵੀਡੀਓ ਲਾ ਕੇ ਕਹਿੰਦਾ ਐ ਦਿਖਾ ਦਿਆ ਕਰਨ ਵੀ ਜੇ ਤੈਂ ਪਾਈ ਤੇ ਤਾਂ ਹੀ ਦਿਖਾਉਂਦੇ ਤੇ ਨਹੀਂ ਉਹਨਾਂ ਨੇ ਕਿਹੜਾ ਆਪ ਬਣਾਈ ਸੀਗੀ।
ਹੂੰ ਹਾਂ ਹੂੰ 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 ਬਿਲਕੁਲ ਬਿਲਕੁਲ ਹਾਂ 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 ਫੇਰ ਵੀ ਕਿਤੇ ਨਾ ਕਿਤੇ ਪੰਜਾਬੀਆਂ ਨੇ ਮਾਫ ਕਰਤਾ ਯਾਰ ਹਨਾ, ਠੀਕ ਹੈ, ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਸਟਿਲ ਯਾਰ ਪੰਜਾਬੀ ਆਪਣੇ ਬਹੁਤ ਵਧੀਆ ਨੇ ਬਾਈ ਹਨਾ।
ਹਾਂ
ਚਲੋ ਕਿਤੇ ਨਾ ਕਿਤੇ ਬਾਈ ਫਿਰ ਉਹ ਕਰ ਦੇਣਾ, ਮਤਲਬ ਆਪਾਂ ਹੁਣ ਬਹੁਤਾ ਹੋਰ ਉਸ ਚੀਜ਼ ਬਾਰੇ ਕੀ ਕਹੀਏ, ਫਿਰ ਲੋਕ ਦੂਜੇ ਪਾਸੇ ਹਨਾ ਅਹ ਹਾਂ ਵੀ ਹਾਂ ਇਦਾਂ ਬੋਲਦੇ ਹੋ ਜਾਂ ਇਦਾਂ ਬੋਲਦੇ ਹੋ, ਬਟ ਜੋ ਚੀਜ਼ ਹੈ ਯਾਰ ਸੱਚਾਈ ਤਾਂ ਇਹੀ ਹੈ ਵੀ ਇਦਾਂ ਦਾ ਮਾਈਂਡ ਸੈਟ ਹੈ ਬਾਈ, ਜਿੱਥੋਂ ਚੀਜ਼ਾਂ ਦੇਖੋ ਇਹ ਚੀਜ਼ਾਂ ਬਾਈ ਕਿਤਨਾ ਕਿਤੋਂ ਡਰਾਈਵ ਹੁੰਦੀਆਂ ਨੇ, ਠੀਕ ਹੈ, ਕਿਤਨਾ ਕਿਤਨਾ ਬੰਦਾ ਇਹ ਚੀਜ਼ਾਂ ਦੇ ਇੰਸਪ- ਇਹ ਚੀਜ਼ਾਂ ਲਈ ਵੀ ਕਿਤਨਾ ਕਿਤਨਾ ਮਤਲਬ ਨੈਗੇਟਿਵਿਟੀ ਨੈਗੇਟਿਵ ਚੀਜ਼ ਹੈ ਇੱਕ ਹਨਾ, ਮਤਲਬ ਵੀ ਕਿਤਨਾ ਕਿਤਨਾ ਇੰਸਪਾਇਰ ਹੁੰਦਾ ਹੀ ਹੈ ਬੰਦਾ, ਦੇਖੋ ਦੇਖ ਲਾ ਲਓ ਚਾਹੇ ਕੰਟੈਂਟ ਲਾ ਲਓ, ਉਦਾਂ ਦਾ ਜਿਹੜਾ ਕੰਟੈਂਟ ਆ ਰਿਹਾ ਹੁਣ ਮਾਰਕੀਟ ਦੇ ਵਿੱਚ।
ਹੂੰ ਕਹਿੰਦੇ ਨੇ ਭੰਡ ਰਿਹਾ ਉਹਨੂੰ। ਹੂੰ ਹੂੰ ਕਹਿੰਦਾ ਕਰਜ਼ਾ, ਕਹਿੰਦਾ ਕਰਜ਼ਾ, ਕਹਿੰਦਾ ਮੈਂ ਮੈਨੂੰ ਲੋਕ ਕਹੀ ਜਾਂਦੇ ਨੇ ਵੀ ਇੰਨਾ ਪੈਸਾ ਹੈ, ਕਹਿੰਦਾ ਮੈਂ ਗੱਡੀ ਕਿਸ਼ਤਾਂ ਤੇ ਲੈ ਰੱਖਿਆ, ਘਰ ਕਹਿੰਦਾ ਮੇਰਾ ਜਮੀ ਉਹ ਆ, ਗੱਡੀ ਖੜਨ ਨੂੰ ਜਗ੍ਹਾ ਵੀ ਨਹੀਂ ਹੈਗੀ।
ਹੂੰ ਹਾਂ ਹੂੰ
ਪੈਸਾ ਦੇਖ ਲਓ ਨਾਲੇ ਉਹ ਕਿੰਨਾ ਕਮਾ ਰਿਹਾ ਸੋਸ਼ਲ ਮੀਡੀਆ ਤੋਂ, ਫੇਰ ਵੀ ਉਹ ਸ਼ੋਅ ਕਰ ਰਿਹਾ ਵੀ ਮੇਰੇ ਕੋਲ ਹੈ ਨਹੀਂ ਪੈਸਾ।
ਹੂੰ ਹੂੰ ਹੂੰ
ਤੇ ਪਹਿਲਾਂ ਰੇਹੜੀ ਲਾਉਂਦਾ ਸੀਗਾ, ਰੇਹੜੀ ਤੋਂ ਕੋਠੀ ਬਣਾ ਲਈ, ਉਹ ਬਣਾ ਲਈ, ਤੇ ਹੋਟਲ ਬਣਾ ਲਿਆ ਕਿੱਡਾ, ਤੇ ਹੋਰ ਚੀਜ਼ਾਂ ਬਣਾ ਲਈਆਂ, ਫੇਰ ਵੀ ਹਜੇ ਕਹਿ ਰਿਹਾ ਮੈਂ ਹਜੇ ਵੀ ਪਤਾ ਨਹੀਂ ਹੋਰ ਕੀ ਕਰੂਗਾ ਹਜੇ ਵੀ ਦੱਸ ਹੋਰ ਕਿੰਨੀ ਕੁ ਵੀਡੀਓ ਕੱਢੇਗਾ।
ਹੂੰ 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 ਪਤਾ ਕੀ ਹੈ, ਮੈਂ ਦੱਸਦਾ, ਇੱਕ ਉਹਦੇ ਉਹਦੇ ਉਹ ਚ ਹੋਰ ਵੀ ਗੱਲ ਨਿਕਲ ਕੇ ਆਈ ਹੈ, ਕਹਿੰਦਾ ਵੀ ਵੀਡੀਓ ਹੋਰ ਹਨਾ।
ਹਟਦਾ ਨਹੀਂਗਾ ਉਹ ਵੀਡੀਓ ਵੀਡੀਓ ਉਹਨੇ ਹੋਰ ਵੀ ਬਣਾਉਣੀ ਆ। ਜਦੋਂ ਇਹ Big boss ਚ ਵਗ ਕੇ ਕਰੂ ਉੱਥੇ ਵੀ ਕੁਛ ਇਹ ਹੁਣ ਕਹਿੰਦਾ Big boss ਚ ਹਜੇ ਤਾਂ ਮੈਂ ਜਾਂਦਾ ਨਹੀਂ, ਕਹਿੰਦਾ ਹਜੇ ਤਾਂ ਪਲਾਨ ਨਹੀਂ ਸੀਗਾ ਵੀ ਫਾਈਨਲ ਨਹੀਂ ਹੈਗਾ ਵੀ ਹਜੇ ਸਾਨੂੰ ਅਪਰੋਚ ਕੀਤੀ ਨਹੀਂ ਹੈਗੀ।
ਹੂੰ। ਅਜੇ ਫਾਈਨਲ ਨਹੀਂ ਹੈ। ਹੂੰ। ਹੂੰ।
ਕਹਿੰਦਾ ਪਹਿਲਾਂ ਤਾਂ ਸਲਾਹ ਹੈ ਨਹੀਂ ਸੀਗੀ।
ਉਹਦਾ ਹੀ ਤਾਂ ਨਹੀਂ ਆ ਗਿਆ ਕਿਤੇ?
ਨਹੀਂ, Big boss ਚ ਆਇਆ ਵੀ ਉਹਦੇ ਬਾਰੇ ਉਹ ਕਰੋ।
ਹੂੰ।